ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਪਾਈਪਾਂ ਦਾ ਆਪਣੇ 700 ਕਿਲੋਮੀਟਰ ਪਾਈਪਾਂ ਪਾਤੀਆਂ ਜੀ ਪੰਜਾਬ ਦੇ ਵਿੱਚ ਜਿੰਨੀਆਂ ਪਾਈਪਾਂ ਦੀਆਂ ਫੈਕਟਰੀਆਂ ਨੇ ਪਾਈਪ ਬਣਾਉਣੀਆਂ ਇੱਕ ਵੀ ਫੈਕਟਰੀ ਕੋਲ ਜਾ ਕੇ ਇੱਕ ਪਾਈਪ ਲਿਆ ਦਿਓ ਸਾਨੂੰ ਇਨਾਮ ਦੇਵਾਂਗੇ ਤੁਹਾਨੂੰ ਬੇਟਿੰਗ ਲਿਸਟ ਚੱਲ ਰਿਹਾ ਜੀ ਤਾਂ ਪਾਣੀ ਹੁਣ ਵਰਤਿਆ ਜਾ ਰਿਹਾ ਜੀ ਪਹਿਲਾਂ ਤਾਂ ਸਾਡਾ ਪਾਣੀ 70% ਪਾਣੀ ਪੰਜਾਬ 70 75% ਪਾਣੀ ਪੰਜਾਬ ਇਸਤੇਮਾਲ ਕਰਦਾ ਸੀ ਬਾਕੀ ਸਾਰਾ ਇੰਝ ਚਲਾ ਜਾਂਦਾ ਸੀ ਤੇ ਆਪਦੇ ਆਪ ਨੂੰ ਪਾਣੀਆਂ ਦੇ ਰਾਖੇ ਕਹੀ ਜਾਂਦੇ ਸੀ ਹੁਣ ਅਸੀਂ 95% ਤੇ ਆ ਗਏ ਜੀ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ ਤਾਂ ਹੀ ਉਹ ਪਾਣੀਆਂ ਦੇ ਝਗੜੇ ਉਹ ਪਹਿਲਾਂ ਦੀ ਆਦਤਾਂ ਪਈਆਂ ਹੋਈਆਂ ਉਹਨਾਂ ਨੂੰ ਦੂਜਿਆਂ ਨੂੰ ਉਹ ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਮੈਂ ਕਹਿੰਦਾ ਇਸ ਵਾਰ ਨਹੀਂ ਮਿਲਦਾ ਭਾਈ ਅਸੀਂ ਆਪਣਾ ਕੰਮ ਠੀਕ ਕਰ ਲਿਆ ਬਸ ਕੱਲ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀਯੋਗ ਦੀ ਉਹਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਸਾਤੋਂ ਚੌਲ ਵੀ ਚਾਹੀਦੇ ਐ 182 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਜੀ ਦੇਸ਼ ਨੂੰ 182 ਲੱਖ ਮੀਟ੍ਰਿਕ ਟਨ ਜਾ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ ਅੱਪ 10ਵੇਂ ਆਣ ਦਿਨ ਖੀਰ ਬਣਾਉਂਦੇ ਆ ਵੱਧ ਤੋਂ ਵੱਧ ਜਾ ਜੇ ਕਿਤੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਤਾਂ ਲੈਣਾ ਹੋਊ ਤਾਂ ਆਪਣਾ ਆਪਣਾ ਦਾਲ ਰੋਟੀ ਆਪਣਾ ਤਾਂ ਖੁਰਾਕ ਹੈ ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ 600 ਫੁੱਟ ਤੇ ਪਾਣੀ ਚਲਾ ਗਿਆ ਜੀ ਥੱਲੇ ਪਾਣੀ ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਲਸ ਨੇ ਪਾਣੀ ਨਾ ਪੀਣ ਵਾਸਤੇ ਵਧੀਆ ਹੋ ਨਾ ਫਸਲਾਂ ਵਾਸਤੇ ਕੋਈ ਕੋਈ ਤਰੀਕਾ ਇਹ ਨਹਿਰਾ ਨਾਲ ਪਾਣੀ ਵਰਤ ਲਈ 125 ਲੱਖ ਮੀਟਰਿਕ ਟਨ ਕਣਕ ਦਿੰਨੇ ਆ ਜੀ ਫਿਰ ਦਾਲਾਂ ਵੀ ਚਾਹੀਦੀਆਂ ਦਾਲਾਂ ਵੀ ਦਿੰਨੇ ਆ ਜੀ ਸਰੋਂ ਬਾਜਰਾ ਮੱਕੀ ਸਾਰਾ ਕੁਝ ਦੇਸ਼ ਨੂੰ 34% ਫੂਡ ਬਾਲ ਤੇ ਹਿੱਸਾ ਸਾਡਾ ਹੈ ਜੀ ਤੇ ਪਾਣੀ ਅਸੀਂ ਕਿ ਪਾਣੀ ਨਾ ਪਾਣੀ ਨਹੀਂ ਕਹੇ ਤੁਹਾਨੂੰ ਦੇਣਾ ਮੈਂ ਕਿ ਗਮ ਲਿਆ ਚਲਾਈਏ ਕਣਕ ਫਿਰ ਉਹਨਾਂ ਪਾਣੀ ਹੀ ਨਹੀਂ ਦੇਣਾ ਅਸੀਂ ਫਸਲਾਂ ਕਿੱਥੇ ਬੀਜੀਏ ਧਰਤੀ ਸਾਡੀ ਫਰਟਾਈਲ ਹੈ ਕੌਮ ਸਾਡੀ ਮਿਹਨਤੀ ਹੈ ਦੇਖੋ ਸਾਰਾ ਸਰਕਲ ਹੈ ਤੁਹਾਡੇ ਚ ਬਹੁਤ ਸਾਰੇ ਆੜਤੀਏ ਬੈਠੇ ਹੋਣਗੇ ਇਹ ਸਰਕਲ ਹੈ ਆਰਤੀ ਦਾ ਤੇ ਕਿਸਾਨ ਦਾ ਰਿਸ਼ਤਾ ਨੌਵਾਂ ਮਾਸ ਵਾਲਾ ਹੁੰਦਾ ਸੀ ਅੱਜ ਇਹਨਾਂ ਨੇ ਰਾਜਨੀਤੀਆਂ ਪਾ ਪਾ ਕੇ ਵਿੱਚ ਇੱਕ ਦੂਜੇ ਦੇ ਵਿਰੋਧੀ ਬਣਾ ਰੱਖੇ ਨੇ ਮੈਨੂੰ ਪਤਾ ਹੈ ਮੈਂ ਜਦੋਂ ਪਿੰਡ ਹੁੰਦਾ ਸੀ ਜਦੋਂ ਆਰਤੀ ਤੇ ਜਾਂਦੇ ਸੀ ਆਰਤੀਆ ਤੁਹਾਡਾ ਬਿਨਾਂ ਤਨਖਾਹ ਦਾ ਸੀਏ ਹੁੰਦਾ ਸੀ ਚਾਰਟਡ ਕਾਉਂਟੈਂਟ ਜੇ ਤੁਸੀਂ ਉਹਨੂੰ ਸਾਰਾ ਪਤਾ ਨਹੀਂ ਸੀ ਕੋ ਕਿੰਨੀ ਜ਼ਮੀਨ ਹੈ ਕਿੰਨੀ ਠੇਕੇ ਤੇ ਲੈਂਦਾ ਕਿੰਨੀ ਫਸਲ ਆਉਗੀ ਕਿੰਨੇ ਦਾ ਮਾਰਜਨ ਹੈ ਕੀ ਹੈ ਜੇ 10000 ਰੁਪਏ ਲੈਣ ਜਾਂਦੇ ਸੀ ਵੀ ਲਾਲਾ ਜੀ 10000 ਰੁਪਏ ਦਿਓ ਜੀ ਤਾਂ 2000 ਜਾਂ 3000 ਦਿੰਦਾ ਸੀ ਉਹ ਕਹਿੰਦਾ ਨਾ ਚਾਦਰਨਤਾਵਕ ਪੈਰ ਫਸਾਰੋ ਉਤਰ ਚੱਟ ਕਰ ਜਾ ਚੜ ਜੂ ਫਾਇਦਾ ਕੋਈ ਨਹੀਂ ਮੈਨੂੰ ਪਤਾ ਮੈਂ ਮੇਰੇ ਦਾਦਾ ਜੀ ਨਾਲ ਗਿਆ ਕਸਤੂਰੀ ਲਾਲ ਜੀ ਸਾਡੇ 38 ਇਸ ਨਾਮ ਹੁਣ ਵੀ ਉਹੀ ਨੇ ਤੇ ਮੈਂ ਦਾਦਾ ਜੀ ਕਹਿੰਦੇ ਵੀ ਲਾਲਾ ਜੀ ਰਕਮ ਚਾਹੀਦੀ ਹੈ ਕਹਿੰਦੇ ਕਿੰਨੀ ਕਹਿੰਦੇ ਜੀ 20000 ਉਸਰਾਣਾ ਜਾ ਹੁੰਦਾ ਨਾ ਗੋੜ ਜਾ ਉਸਰਾਣੇ ਤੋਂ ਉੱਠ ਖੜਿਆ ਲਾਲਾ ਜੀ 20000 ਦਰਬਾਰਾ ਸਿਆਂ ਕਾਦੇ ਵਾਸਤੇ ਕਹਿੰਦਾ ਨਾਲ ਲੱਗਦੀ ਹੈ ਜੀ 2 ਕੋ ਬਿੱਗੇ ਗੱਜਣ ਕੀ ਉਹ ਲੈ ਲਈਏ ਮੈਂ ਕਹਿੰਦਾ ਉਹ ਕਹਿੰਦੇ ਦਰਬਾਰਾ ਸਿਆਂ ਅਭੀ ਚਾਦਰ ਮਹਤਵਤਵਕ ਪੈਰ ਪਸਾਰੀ ਜਾਂਦੇ ਹੁੰਦੇ ਨੇ ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ ਨਹੀਂ ਹਟਦੀ ਕਿਥੋਂ ਨਾਲ ਲੱਗਣਾ ਸੋ ਉਹਨਾਂ ਨੇ ਉਹਨੂੰ ਰੋਕ ਲਿਆ ਨਹੀਂ ਤਾਂ ਕਰਜਾ ਲੈ ਕੇ ਜ਼ਮੀਨ ਲੈ ਲੈਂਦੇ ਉਹ ਕਰਜਾ ਗਾਂ ਵਿਆਜ ਵਾਜ ਵਾਜ ਚੱਲੀ ਜਾਂਦਾ ਚਾਰਟਡ ਅਕਾਊਂਟੈਂਟ ਸੀ ਸਾਡਾ ਫਿਰ ਆੜਤੀ ਦੇ ਕਰਾਇ ਹੋਏ ਜਿਹੜੇ ਰਿਸ਼ਤੇ ਨੇ ਉਹ ਸਭ ਤੋਂ ਬਾਅਦ ਚੱਲਦੇ ਨੇ ਜੀ ਵਿਚੋਲਾ ਹਜੇ ਓਲਾ ਰੱਖ ਜਾਂਦਾ ਨਹੀਂ ਦੱਸਦਾ ਜ਼ਮੀਨ ਦੀ ਮੁੰਬਾਰੇ ਆੜਤੀ ਨੂੰ ਵੀ ਪਿੰਡਾਂ ਦਾ ਸਰਕਲ ਤੋਂ ਕੁਕੁਦ ਕੁ ਆੜਤ ਆਉਂਦੀ ਹੈ ਸਾਰੇ ਪਿੰਡਾਂ ਦੀ ਦੀਪਤੀ ਪਿੰਨਾ ਸਰਕਲ ਪਤਾ ਹੁੰਦਾ ਵੀ ਇਹਦੇ ਕਿੰਨੀ ਜ਼ਮੀਨ ਹੈ ਕਿੰਨੀ ਫਸਲ ਆਉਂਦੀ ਹੈ ਮੁੰਡਾ ਕਿਹੜੀ ਕਲਾਸ਼ ਪੜਦਾ ਕੁੜੀ ਕਿਹੜੀ ਕਲਾਸ਼ ਪੜਦੀ ਹੈ ਉਹ ਰਿਸ਼ਤੇ ਜਿਹੜੇ ਕਰਾਉਂਦੇ ਹੁੰਦੇ ਸੀਗੇ ਉਹ ਬਿਲਕੁਲ ਸੱਚੇ ਹੁੰਦੇ ਸੀ ਕਾਰਨ ਇਹ ਹੁੰਦਾ ਸੀ ਉਹਨਾਂ ਨੂੰ ਰਿਸ਼ਤਿਆਂ ਦਾ ਕੋਈ ਸ਼ਾਂਪ ਜਾਜਾ ਕੜੇ ਦਾ ਸ਼ੌਂਕ ਨਹੀਂ ਹੁੰਦਾ ਸੀ ਜਦੋਂ ਆਰਤੀਸ ਸਾਹਿਬ ਜਦੋਂ ਰਿਸ਼ਤਾ ਕਰਾਉਂਦੇ ਸੀ ਜਦੋਂ ਆਉਂਦੇ ਸੀ ਕਰੇ ਵਿਆਹ ਲੈ ਉਹ ਬਰਫ ਵੀ ਸਾਨੂੰ ਵੀ ਨਹੀਂ ਖਵਾਉਂਦੇ ਹੁੰਦੇ ਸੀ ਘਰ ਦੇ ਸਪੈਸ਼ਲੀ ਰੱਖੀ ਹੁੰਦੀ ਸੀ ਵੀ ਜਦੋਂ ਲਾਲਾ ਜੀ ਉਹਨਾਂ ਕੋਲੋਂ ਕੱਢਾਂਗੇ ਬਰਫੀ ਨਾ ਉਹ ਬਰਫੀ ਉਹ ਕੁਰਸੀਆਂ ਮੇਜ਼ ਤੇ ਉਹਨਾਂ ਨੇ ਕੀ ਕਹਿਣਾ ਉੱਥੇ ਆ ਕੇ ਮੈਂ ਹੌਲੀ ਹੌਲੀ ਸਮਝਣ ਲੱਗਿਆ ਫਿਰ ਇਹਨਾਂ ਗੱਲਾਂ ਨੂੰ ਉਹਨੇ ਕਹਿਣਾ ਦੇਖ ਮੰਦਰ ਸਿਆਂ ਹੁਣ ਦਰਸ਼ਨ ਸੂੰ ਦੇਖ ਲਾ ਆਪਣਾ ਗੁਪਤਿਆਂ ਦੇ ਜਾਂਦਾ ਇਹਨੂੰ ਕਹਦੇ ਹੁਣ ਤੂੰ ਇੰਨਾ ਵਧੀਆ ਰਿਸ਼ਤਾ ਕਰਾਤਾ ਹੁਣ ਇਧਰ ਆਇਆ ਕਰ ਆਪਣੇ ਕੋਲ ਉਹ ਆਪਣਾ ਬਿਜ਼ਨਸ ਵੀ ਨਾਲ ਇੱਕ ਇੱਕ ਰਿਸ਼ਤੇ ਚ 10 15% ਤਾਂ ਬਿਜ਼ਨਸ ਵੀ ਵੜ ਜਾਂਦਾ ਸੀ ਨਾ ਆ ਉਹਨਾਂ ਦਾ ਲਾਲਚ ਹੋਰ ਕੋਈ ਸ਼ਾਮ ਛੱਲੇ ਦਾ ਹਾਲਤ ਨਹੀਂ ਹੁੰਦਾ ਸੋ ਇੱਕ ਸਰਕਲ ਚੱਲਦਾ ਸੀ ਬੜਾ ਵਧੀਆ ਉਹ ਸਰਕਲ ਤੋੜ ਪਈ ਹੁਣ ਇੱਕ ਦੂਜੇ ਦੇ ਦੁਸ਼ਮਣ ਬਣਾ ਕੇ ਰੱਖਤੇ ਲੜਾਈਆਂ ਹੁੰਦੀਆਂ ਨੇ ਧਰਨੇ ਲਾਉਂਦੇ ਆ ਉਹਦਾ ਕੋਈ ਹੋਂਦ ਨਹੀਂ ਆਪਾਂ ਨੂੰ ਦੁਬਾਰਾ ਵਾਪਸ ਉੱਥੇ ਆਉਣਾ ਪਊਗਾ ਸਾਰੇ ਸਮਾਜ ਵਪਾਰੀ ਆਪਣਾ ਵਪਾਰ ਕਰੇ ਦੁਕਾਨਦਾਰ ਆਪਣੀ ਦੁਕਾਨਦਾਰੀ ਕਰੇ ਕਿਸਾਨ ਖੇਤੀ ਚੋਂ ਲਾਹਾ ਲਵੇ ਫਾਇਦੇਮੰਦ ਧੰਦਾ ਬਣੇ ਸਾਰਾ ਸਮਾਜ ਆਪ ਇਕੱਠੇ ਰਹਿਣੇ ਆ ਮੈਂ ਅਕਸਰ ਕਹਿੰਦਾ ਹਾਂ ਪੰਜਾਬ ਦੀ ਧਰਤੀ ਇੰਨੀ ਫਰਟਾਈਲ ਹੈ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਕਿ ਇੱਥੇ ਜਿਹੜਾ ਵੀ ਤੁਸੀਂ ਬੀਜ ਸੁੱਟ ਦੋਗੇ ਉਹ ਉਗ ਪੈਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉਗ ਸਕਦਾ ਨਫ਼ਰਤ ਦੇ ਬੀਜ ਵਾਸਤੇ ਇਸ ਧਰਤੀ ਤੇ ਕੋਈ ਜਗ੍ਹਾ ਨਹੀਂ ਬੜਾ ਦੁਸ਼ਮਣਾਂ ਨੇ ਨਸਪੁਰ ਦੇ ਬੀਜ ਬੀਜ ਕੇ ਵੀ ਦੇਖੇ ਨੇ ਪਰ ਨਹੀਂ ਸਾਡਾ ਭਾਈਚਾਰਾ ਨਹੀਂ ਟੁੱਟਿਆ ਸੋ ਭਾਈਚਾਰਾ ਕਾਇਮ ਰੱਖਣਾ ਜਿਉਂਦੇ ਵੱਸਦੇ ਰਹੋ ਤਰੱਕੀਆਂ ਕਰੋ